ਰਾਜਈਆ ਰੱਬ ਨੇ ਹੁਣ ਤਾਂ ਨਹੀਂ ਹੈਗਾ ਸਰ ਬਿਲਕੁਲ ਸਾਰਾ ਕੁਝ ਤੇ ਦੇਖੋ ਕੰਪਲੀਟ ਕੀਤੀ ਸਭ ਕੁਝ ਬਈ ਦਲਤਾਂ ਦੀ ਇੱਜ਼ਤ ਲੁੱਟ ਕੇ ਗੁੰਮ ਹੋ ਗਿਆ ਜੰਗਲ ਚ ਰਾਜਈਆ ਰੱਬ ਨੇ ਹੁਣ ਤਾਂ ਨਹੀਂ ਹੈਗਾ ਸਰ ਅਸੀਂ ਉਹ ਕਰ ਲੈਂਦੇ ਹਾਂ ਜੀ ਕੰਪਲੀਟ ਆਹ ਜੀ ਸਰ ਕੀ ਨਾਮ ਤੁਹਾਡਾ ਡੀਐਸਪੀ ਹਰਗੁਰਦੇਵ ਸਰ ਡੀਐਸਪੀ ਹਰਗੁਰਦੇਵ ਸਿੰਘ ਬਠਾ ਮੈਂ ਠੀਕ ਇਹਨਾਂ ਨੂੰ ਬੁਲਾਉਣਾ ਹੈ ਸਰਵਰ ਸਟੇਟਸ ਰਿਪੋਰਟ 611 ਨੂੰ ਤੁਹਾਡੇ ਤੋਂ ਰਿਪੋਰਟ ਮੰਗੀ ਗਈ ਆ ਜੋ ਆ ਰਲਾਈਆ ਜਿਸ ਅਮਰਿੰਦਰ ਸਿੰਘ ਰਾਜ ਆਪਣੇ ਜੀ ਸਰ ਕਿੰਨੀ ਤਰੀਕ ਨੂੰ ਲਾਈ ਹੈ ਸਰ ਚਾਰ ਤਰੀਕ ਨੂੰ ਆਪਕੇ ਤਰਫੋਂ ਹੀ ਸਰ ਇਹ ਤਿੰਨ ਤਰੀਕ ਨੂੰ ਕੰਪਲੀਟ ਮਿਲੀ ਸੀ ਸਰ ਹੂੰ ਇਹ ਤੋਂ ਬਾਅਦ ਚਾਰ ਤਰੀਕ ਨੂੰ ਇਸ ਚ ਡੀਏ ਲਿਖਨ ਦੀ ਰਾਇਲੈਂਡ ਤੋਂ ਬਾਅਦ ਐਸਐਚਪੀ ਸਾਹਿਬ ਲੋਗ ਸਾਈਬਰ ਪੁਲਿਸ ਸੇਸ਼ਨ ਦੇ ਚਪਟਾ ਦੱਰੇ। ਓਕੇ 4 ਤਰੀਕ ਨੂੰ ਅੱਜ ਤਰੀਕ ਹੋ ਗਈ 10 ਸਹੀ ਸਿਰ ਪਿਛਲੇ 5 ਦਿਨਾਂ ਦੇ ਵਿੱਚ ਵਿਚਾਲੇ ਕੀ ਕੀਤਾ ਉਹ ਰਿਪੋਰਟ ਚਾਹੀਦੀ ਹੈ ਇਹ ਹੀ ਹੈ ਨਾ ਸਹੀ ਤੇ ਵਧਾਈ ਸ੍ਰੀ ਸਭੀ ਉਸਿੰਘ ਜੀ ਨੂੰ ਕੋਲ ਕਿ ਤੁਸੀਂ ਸਰ ਕੱਲੀ ਸ਼ਾਮ ਤੋਂ ਪੇਸ਼ ਹੋਏ ਹੈ ਸਰ ਇਹ ਦੇ ਵਿੱਚ ਹੂੰ ਤੇ ਕੱਲ ਉਹਨਾਂ ਨੂੰ ਸਰ ਸੈਕੂਟ ਲੈ ਆ ਸੀ ਨਾਲ ਜਿਹੜੀ ਸਰ ਇਹ ਲੈਕਚਰ ਉਹਨਾਂ ਨੇ ਕੀਤਾ ਦਾਜ ਬੜੀ ਗਰੀ ਸਰ ਉਹਦੀ ਲੈਕਚਰ ਦੀ ਪੈਨ ਡਰਾਈਵ ਹੋ ਜੀ ਹਾਂ ਇਹ ਆਪਰੇ ਇੱਕ ਮੀਟਿੰਗ ਸੀ ਜਿਹੜਾ ਤੁਮਾਰੀ ਤਕਰੀਰ ਬੋਲ ਰਹਾ ਸਰਬਜੋਤ ਸਿੰਘ ਤਨਵੀਰ ਸਿੰਘ ਗਏ ਸੱਤ ਨੇ ਗਏ ਸੱਤ ਨੂੰ ਇਹ ਕਦੋਂ ਮੈਂ ਸ਼ਾਮਿਲ ਤਕਰੀਰ ਹੋਣੀ ਜਿਹੜਾ ਤੁਸੀਂ ਸੰਪਰਕ ਕੀਤਾ ਇਹ ਕਦੋਂ ਕੀਤਾ ਜੀ ਸਰ ਅਸੀਂ ਚਾਰ ਦਿਨ ਨੂੰ ਕਾਲ ਕੀਤੀ ਸੀ ਪੱਲੂ ਇਹ ਛੇ ਦਿਨ ਵੀ ਸਰਕੋਰ ਕੀਤੀ ਸੀ ਫਿਰ ਸਰ ਲਿਖੀ ਜੀ ਉਹਨਾਂ ਨੂੰ ਦਿੱਤਾ ਸੀ ਤੇ ਸੈਂਟਰੀ ਉਹਨਾਂ ਦਾ ਜੈਤੀ ਸਰਟੀਫਿਕੇਟ ਮੀਡੀਆ ਤੇ ਵਾਇਰਲ ਹੋਈ ਇਹ ਮੁੰਡਾ ਸੀ ਪਾਸ਼ਾ ਦੀ ਮੰਗ ਕੀਤੀ ਜਿੰਨਾ ਸੋਚ ਸੋਚ ਲੋਪਤਾ ਲੱਗਾ ਉਸ ਬਾਰੇ ਵੀ ਇਹਦਾ ਮਤਲਬ ਜਿਹੜਾ ਤੁਸੀਂ ਇਹ ਮੰਗ ਕੀਤੀ ਆ ਵੀਡੀਓ ਉਹਦੀ ਪੈਨ ਡਰਾਈਵ ਦੀ ਜਿੱਦਾਂ ਪਰਚਾ ਦਰਜ ਕੀਤਾ ਉਦੋਂ ਤੱਕ ਉਹਦੇ ਕੋਲ ਹੈ ਨਹੀਂ ਸੀ ਫਿਰ ਪਰਚਾ ਕਿਦਾਂ ਦਰਜ ਕੀਤਾ ਤੇ ਸਟੇਟਿੰਗ ਆ ਕਿ ਵੀਡੀਓ ਪਾਇ ਹੈ ਜਿਹੜੀਆਂ ਉਹਨਾਂ ਦਾ ਜਿਆਦਾ ਸਰ ਡਾਊਨਲੋਡ ਵੀ ਕੀਤਾ ਸੀ ਕੁਝ ਹਾਂ ਫੇ ਦੂਜੀ ਵਾਰੀ ਪੈਨ ਡਰਾਈਵ ਤੇ ਵੀਡੀਓ ਕਿਉਂ ਮੰਗੀਆਂ ਸਰ ਉਹਦੀ ओरिजिनल ਜਾਣਨ ਵਾਸਤੇ ਸਰ ਠੀਕ ਠੀਕ ਸਰ ਅਜੇ ਹੋਰ ਤੇਕਨੀਕਲ ਵੀ ਹੋਣਾ ਇਹਦੇ ਵਿੱਚ ਸਰ ਤੁਸੀਂ ਪੈਟ ਵੀ ਦਾ ਸਰਟੀਫਿਕੇਟ ਵੀ ਲੈਣਾ ਟੈਕਨੀਕਲ ਸਰ ਤੋਂ ਵੀ ਉਹ ਕੋਈ ਚੇਰਖਾਨੀ ਚੇਰਖਾਨੀ ਯਾਰੀ ਕਿਛਰੇ ਇਨਵੈਸਟੀਗੇਸ਼ਨ ਸੰਬੰਧੀ ਚੀਜ਼ ਸਰ ਨੇ ਉਹ ਜਾਨੋਸਾਰੀ ਤੇ ਚੈੱਕ ਰੀਡ ਵੀ ਕਰ ਚੁੱਕੇ ਆ ਇਹਦੇ ਚ ਸਾਨੂੰ ਰੀਡ ਕਿੱਥੇ ਕੀਤੀ ਸੱਚਾ ਨੂੰ ਥੋੜੀ ਇਨਫੋਰਮੇਸ਼ਨ ਮਿਲੀ ਸੀ ਕਿ 에어ਪੋਰਟ ਜਲੰਧਰ ਆ ਰਹੇ ਸਰ ਉੱਥੇ ਤੇ ਉੱਥੇ ਅਮਰਸਰ ਸਰ ਸਰ ਜਿਸ ਸਾਡੇ ਐਸਪੀ ਡੀ ਸਰ ਸੀ ਹੋਰ ਵੀ ਡੀਐਸਪੀ ਸਰ ਬਾਅਦ ਸੀ ਉਹ ਵੀ ਹੋਇਆ ਤਰਨਤਨ ਹੈ ਨਹੀਂ ਕਿਉਂ ਰੈਲੀ ਚ ਤਰਨਤਨ ਸਰ ਉੱਥੇ ਜਾ ਕੇ ਦੇਖਿਆ ਸਰ ਬਾਕੀ ਪਿੰਡ ਦਾ ਪਤਾ ਲੱਗ ਗਿਆ ਸੀ ਵੀ ਕਿਹੜੇ ਪਿੰਡ ਦੇ ਵਿੱਚ ਇਹਨਾਂ ਨੇ ਲੈਕਚਰ ਕੀਤਾ ਹਾਂ ਹਾਂ ਫਿਰ ਹਾਂਜੀ ਸਰ ਫਿਰ ਜਲਦੀ ਫਿਰ ਸੀ ਕਰ ਲਾਂਗੇ ਸਰ ਨੂੰ ਕੰਪਲੀਟ ਕਰ ਲਾਂਗੇ कल ही तरनतारणे पाए ठीक हो गया फिर आ जाओ जी कल नवा शहर ਸੋਸ ਲੱਗੇ ਸਾਡੇ ਸਾਡੇ ਫੋਸ ਤੇ ਯੂ ਅੱਜ ਕਰ ਲਾਂਗੇ ਸਰ ਅਸੀਂ ਕਰ ਲਾਂਗੇ ਫੋਨ ਚੱਲਦਾ ਹੋਣਾ ਹੈ ਉਹ ਕਰ ਲਾਂਗੇ ਸਰ ਉਹ ਸਰ ਕਿਸ ਕਰਾਂਗੇ ਜੀ ਸਰ ਡੈਫੀਨੇਟਲੀ ਇਹ ਕਿੰਨੇ ਦਿਨ ਚੇਤੀ ਰਿਪੋਰਟ ਕਰੋਗੇ ਬੀਹ ਇਹ ਵੀਡੀਓ ਜਿਹੜੀ ਆ ਇਹਦਾ ਵੀਡੀਓ ਰਿਪੋਰਟ ਮੰਗਦੇ ਸਰ ਟੈਕਨੀਕਲ ਤੇ ਸਰ ਹਫਤਾ 10 ਦਿਨ ਤੇ ਲੱਗ ਜਾਂਦੇ ਨੇ ਉਹ ਟੈਕਨੀਕਲ ਦੇ ਵਿੱਚ ਜਿਹੜਾ ਪੈਂਟਕੀ ਦਾ ਸਰਟੀਫਿਕੇਟ ਲੈਣਾ ਸਰ ਉਹ ਉਹਦੇ ਜਿੱਥੋਂ ਮਿਲਣਾ ਹੋ ਇਹ ਸਰ ਟੈਕਨੀਕਲ ਸਰ ਤੋਂ ਹੀ ਸੰਭੰਧ ਹੈ ਕਿੱਥੋਂ ਇਹ ਸਰ ਇਹ ਤੋਂ ਸਾਈਬਰ ਫਲੌਰ ਤੋਂ ਲੈਵਾਂਗੇ ਜਾਂ ਸਾਡੇ ਡੀਆਈਏ ਆਫਿਸ ਦੇ ਵਿੱਚ ਹੈਗਾ ਫੋਰੈਂਸਿਕ ਲੈਬ ਤੋਂ ਜਾਂ ਕਿੱਥੋਂ ਲੈਣ ਦੇ ਬੰਦੇ ਜੇ ਮੋਹਾਲੀ ਆ ਉਹ ਸਰ ਉੱਥੇ ਵੀ ਹੈਗੀ ਸਰ ਜੇ ਜੀ ਮੈਨੂੰ ਵੀ ਤਾਂ ਮੈਂ 24 ਘੰਟੇ ਕਢਾ ਦਿੰਦਾ ਐਦਾਂ ਭੇਜ ਕੇ ਮੈਂ ਹੋਣੀ ਕਢਾ ਲੈਣਾ ਕਰਵਾ ਲੈਣਾ ਸਰ ਐਸੀ ਕਰਵਾ ਲੈਣਾ ਹਾਂ ਉਹਦਾ ਫਾਰਮੈਲਟੀ ਵੀ ਪੂਰੀ ਕਰਨੀ ਹੈ ਪਾਸ਼ਣ ਦਾ ਦਿੱਤਾ ਹੀ ਹੈ ਨਾ ਆਪਣਾ ਚੈਟੇ ਪਾਏ ਉਹ ਕਰਵਾ ਲੈਣਾ ਸੀ ਅੱਜ ਤਰੀਖੀ ਨਹੀਂ ਹੋ ਗਈ 10 ਇਥੇ ਸਭ ਪ੍ਰਕਿਰਿਆ ਕੱਟਾ ਦੇਖੋ ਇਹਨਾਂ ਨੇ ਆ ਵੀ ਆਪਣੇ ਬੈਂਕ ਖਾਤਾ ਇਹ ਹੈਗਾ ਸਾਡੇ ਕੋਲ ਸਬੂਤ ਸਰ ਅਸੀਂ ਇਹ ਸਾਰੇ ਕਰ ਲੈਣਾ ਕੰਪਲੀਟ ਜਿਹੜਾ ਹੈ 100% ਅਸੀਂ ਇਹਦੇ ਰੈਸੂ ਕਰੀਏ ਡੀਐਸਪੀ ਸਾਹਿਬ ਦੇਖੋ ਸਰਦਾਰ ਬੂਟਾ ਸਿੰਘ ਸਰ ਸਾਡੇ ਬੜੇ ਸਨਮਾਨਯੋਗ ਹੈ ਜੀ ਸਨਮਾਨਯੋਗ ਪੰਜਾਬ ਦੀ ਸਿੱਖਿਆ ਸਾਰੇ ਪੰਜਾਬੀਆਂ ਦਾ ਮਾਣ ਤਾਨ ਸੀ ਤੇ ਉਸ ਤੋਂ ਬਾਅਦ 8 ਵਾਰ ਦੀ ਐਮਪੀ ਐਮਪੀ ਸਰ ਮਿਨਿਸਟਰ ਸਾਹਿਬ ਤੇ ਜਦੋਂ ਸਾਰੀ ਦੁਨੀਆ ਨੇ ਉਹਨੂੰ ਇਕੱਲਾ ਛੱਡ ਤਾ ਨਾ ਸਾਰੀਆਂ ਪਾਰਟੀਆਂ ਨੇ ਤੇ ਇਕੱਲਾ ਹੀ ਜਾ ਕੇ ਲੜ ਪਿਆ ਮੈਦਾਨ 'ਚ ਤੇ ਜਲੌਰ ਤੋਂ ਐਮਪੀ ਬਣ ਗਿਆ ਯਾਦ ਹਾਂਜੀ ਸਰ ਲੜੇ ਬੱਡੀ ਵੱਡੀ ਸ਼ਖਸੀਅਤ ਪੰਜਾਬ ਛੱਡ ਕੇ ਰਾਜਸਥਾਨ ਤੋਂ ਖੜਾ ਹੋ ਗਿਆ ਜੀ ਸਰ ਤੇ ਰਾਜਸਥਾਨ ਨੇ ਵੀ ਵੋਟਾਂ ਬਾਤੀਆਂ ਉਹਨਾਂ ਨੇ ਵੀ ਮਾਨ ਸਨਮਾਨ ਕੀਤਾ ਅਸੀਂ ਪੰਜਾਬੀਆਂ ਨੇ ਮਾਨ ਸਨਮਾਨ ਕਿਉਂ ਕਰਾਉਣਾ ਐਨ ਐਜੂਕੇਟਿਡ ਪਰਸਨ ਆ ਸਰ ਉਸ ਟਾਈਮ ਤੇ ਐਮ ਐ ਇੱਥੇ ਕੇ ਵੀ ਸਰ ਕਾਫੀ ਪੀ ਐਚ ਡੀ ਬੰਦੇਲਖੰਡ ਯੂਨੀਵਰਸਿਟੀ ਤੋਂ ਪੀ ਐਚ ਡੀ ਫਿਰ ਸਰ ਕਾਫੀ ਲੈਂਗੁਏਜ ਦੇ ਉੱਤੇ ਨਦੀ ਪਕੜ ਸੀ ਇੰਗਲਿਸ਼ ਦਾ ਫਲੂਅ ਬਹੁਤ ਜ਼ਿਆਦਾ ਸੀ ਦੇਖ ਲਓ ਜੀ ਬਹੁਤ ਸੋਹਣਾ ਸ਼ਾਬਾਸ਼ ਫਿਰ ਨੈਸ਼ਨਲ ਕਮਿਸ਼ਨ ਦੇ ਚੇਅਰਮੈਨ ਚੇਅਰਮੈਨ ਸਰ ਪਹਿਲੀ ਵਾਰ ਜਿਹੜੇ ਦਲਤਾਂ ਨੂੰ ਸਾਫ ਦੋਆ ਦੇ ਰਹੇ ਹਾਂ ਉਹਨੂੰ ਉਹਦੀ ਹੀ ਜਾਤ ਪਰਖ ਲਈ ਉਹਦਾ ਹੀ ਰੰਗ ਰੰਗ ਕਾਲਾ ਕੋਰਾ ਸਰ ਇਹਨਾਂ ਜੀ ਜੋ ਦੋਵੇਂ ਬੰਦੇ ਦਾ ਜਿੱਦਾਂ ਕਹਿ ਦिए ਮਾੜਾ ਟਾਈਮ ਆਇਆ ਇਹਨਾਂ ਜੀ ਉਹ ਨਕਲ ਕਰਨੀ ਚਾਹੁੰਦੇ ਕਿਸੇ ਦੀ ਪਰ ਉਹ ਨਕਲ ਹੋਈ ਨਹੀਂ ਇਹਨਾਂ ਕੋ ਜਿੱਤਾ ਕਹਿ ਦਿਆ ਕਿ ਇਹਨਾਂ ਨੇ ਬੜਿਆ ਉਹ ਆਪਣੀ ਲੈਂਗੁਏਜ ਜਿਹੜੀ ਗਲਤ ਇਸ ਮਾਮਲੇ ਦੇ ਵਿੱਚ ਸਰ ਬਿਲਕੁਲ ਠੀਕ ਨਹੀਂ ਹੋਏਗੀ ਜੀ ਤੇ ਸਾਨੂੰ ਮੈਨੂੰ ਕਿੰਨੇ ਦਿਨਾਂ ਚ ਰਿਪੋਰਟ ਆਉਂਦੀ ਤੁਹਾਡੀ ਅਗਲੀ ਤੇ ਡੇਲੀ ਅਪਡੇਟ ਤੇ ਪਾਵਾਂ ਤੁਹਾਨੂੰ नहीं सर डेली अपडेट ना ਪਾਉ ਜੀ 15 ਦਿਨਾਂ ਤੋਂ ਵੀ ਕਿਤੇ ਦੇਰ ਸਰ ਕੋ 60 ਦਿਨ ਦੇ ਵਿੱਚ ਅਸੀਂ ਇਹ ਇਨਵੈਸਟੀਗੇਸ਼ਨ ਪੂਰੀ ਕਰਨੀ ਕਰ ਲਈ ਹੈ ਜੀ ਐਸਐਸਸੀ ਐਕਟ ਲੱਗਿਆ ਸਰ ਉੱਚ ਸੀ 60 ਦਿਨ ਦੇ ਵਿੱਚ ਕੰਪਲੀਟ ਕਰਨੀ ਆਈ ਸੀ ਸਾਰੀ ਇਨਵੈਸਟੀਗੇਸ਼ਨ ਜੀ ਉਹ ਕਰ ਲੈਣੀ ਚਾਹੀ ਸੀ ਸਰ ਪੀ ਸਾਡੇ ਟੀਮਾਂ ਸਰ ਪੰਨੀਆ ਮਦਦ ਕੋਈ ਸਕੇ ਤੇ ਸਭ ਕੁਝ ਹੋ ਰਿਹਾ ਹੈ ਕਿੰਨੇ ਦਿਨ ਇਦਾਂ ਆ ਵੀ ਉਹ ਤਾਂ ਸਰ ਇਨਵੈਸਟੀਗੇਸ਼ਨ ਇਨ ਸੈਕਿਟੀ ਦੇ ਵਿੱਚ ਕਰਨੀ ਹੈ ਕੰਪਲੀਟ 60 ਦਿਨ ਦੇ ਵਿੱਚ ਕਰ ਲੈਣੀ ਹੈ ਜੀ ਅਸੀਂ ਇਹ ਤਾਂ ਇਦਾਂ ਹੈ ਨਾ ਵੀ ਵੀ ਜਿਹਦਾ ਖਰਗੋਸ਼ ਭੱਜਿਆ ਨਾ ਕੋਲੇ ਮਦਾਂ ਚ ਕਰ ਲਾਂਗੇ ਸਰ ਅਸੀਂ ਇਹ ਸ਼ਿਕਾਰੀ ਆਪਣੇ ਕੁੱਤਿਆਂ ਦੀ ਸੰਗੜੀ ਫੜ ਲੈ। ਨਹੀਂ ਸਰ ਤੁਸੀਂ ਫਿਕਰੀ ਨਾ ਕਰੋ ਇਹ ਕਿਹ ਹੈ ਇਹ 30 ਦਿਨ ਦੇ ਵਿੱਚ ਜਿੱਤਾ ਸਵਾਲ ਹੈਗਾ। ਅਸੀਂ ਇਹ ਕਰਕੇ ਸਾਨੂੰ ਵਿਸ਼ਵਾਸ ਹੋ ਜਾਣਾ ਮੈਂ ਇਹ ਕਰਕੇ ਮੈਂ

ਬਿਦ੍ਰਿਕ ਜੀ ਕਮੀ ਨਾ ਰੱਖਿਓ ਬਿਲਕੁਲ ਸਰ ਕੋਈ ਹੈ ਹੀ ਨਹੀਂ ਸਾਡੀ ਦੇ ਚਤੇ ਨਾਲ ਦੇ